ਕਿੱਥੇ ਆ
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਵੀ ਮਿੱਤਰੋ?
ਓ?
ਜਿਹੜਾ ਵਾਪਸ ਦਾ ਖਾਨਾ ਉਹਦੇ ਉੱਪਰ ਰੱਖਿਆ, ਗੁੜ ਗੁੜ ਚੱਕ ਦੇ।
ਕਬੂਤਰ ਕਬਾਤਰ ਠੀਕ ਆ ਸਾਰੇ ਦੇ, ਘਰ ਪਰਿਵਾਰ ਠੀਕ ਆ? ਲਓ ਜੀ ਬਾਈ, ਪਹੁੰਚ ਗਏ ਡਾਕਟਰ ਬਾਈ। ਡਾਕਟਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੋ ਭਰਾਵੋ?
ਵਧੀਆ ਬਾਈ ਵਧੀਆ, ਹੋਰ ਕਿੱਦਾਂ ਹਾਲੇ ਚਾਲੇ?
ਬਸ ਐ ਠੀਕ ਠਾਕ ਆ ਬਾਈ।
ਹਾਂ, ਕਿਆ ਕਰ ਰਹੇ ਆ?
ਆ ਬੱਚਾ ਜਿਹੜਾ ਉਡਾਇਆ ਪਤਾ ਨਾ, ਇਹ ਬੱਚਾ ਮਤਲਬ ਇਹਨੂੰ ਕਈ ਦਿਨ ਹੋ ਗਏ ਯਾਰ ਬਾਹਰ, ਚਾਰ ਪੰਜ ਦਿਨ ਹੋ ਗਏ ਇਹਨੂੰ, ਬਹੁਤ ਪਰੇਸ਼ਾਨ ਕਰਿਆ ਉਹਦਾ ਇਹਨੇ ਯਾਰ।
ਹਾਂ, ਚਾਰ ਪੰਜ ਦਿਨ ਹੋ ਗਏ ਬਾਈ ਬੱਚੇ ਨੂੰ, ਸਾਨੂੰ ਇਹਨੇ ਇੰਨਾ ਪਰੇਸ਼ਾਨ ਕਰਿਆ ਨਾ,
ਮੰਨ ਲਾ ਵੀ ਇੱਕ ਗੱਲ ਦੇਖੀ ਆ, ਗਿਆ ਕਿਤੇ ਨਹੀਂ ਹੈਗਾ, ਐ ਇੱਥੇ ਇੱਥੇ ਹੀ ਬੈਠੀ ਗਾਲ ਦੁਆਲੇ।
ਗਿਆ ਨਹੀਂ ਹੈਗਾ। ਹਾਂ, ਇੱਧਰ ਬਹਿੰਦਾ ਤਾਂ ਸਾਹਮਣੇ, ਜਾਂ ਫਿਰ ਬਾਈ ਇੱਧਰ ਆ ਜਾਂਦਾ ਤਾਂ ਉਹ ਸਾਹਮਣੇ, ਬਸ ਇੱਥੇ ਹੀ ਰਹਿੰਦਾ ਤਾਂ, ਇਹ ਦਾਇਰੇ ਮੈਂ ਹੀ ਰਹਿੰਦਾ ਤਾ ਆਪਣੇ ਵਾਲੇ ਮਾ।
ਹਾਂ ਹਾਂ, ਤੇ ਕੱਲ ਜਦ ਮੰਨ ਲਾ ਵੀ ਭੁੱਖ ਤੇ ਬੇਬਸ ਹੋ ਗਿਆ ਜਮਾਂ ਹੀ, ਠੰਡ ਵਾ ਰਿਹਾ ਨਾ ਕਾਫੀ, ਤੇ ਕੱਲ ਆ ਕੇ ਮੈਂ ਜਾਲ ਬਾਈ ਖੋਲਤਾ ਤਾ, ਇਹ
ਹਾਂ ਹਾਂ, ਚਾਰ ਪੰਜ ਚਾਰ ਦਿਨ ਹੋ ਗਏ ਇਹਨੂੰ। ਹੂੰ
ਆ ਗਿਆ ਕਬੂਤਰ,
ਜਾਲ ਖੋਲਤਾ ਤਾਂ ਜਿਹੜਾ ਜਾਲ ਲੱਗਿਆ ਵਾ ਤਾਂ।
ਹੂੰ ਆ ਵਜ੍ਹਾ ਤਾਂ ਹਾਂ ਦਿਖਾ ਗਿਆ।
ਮੁੜਿਆ ਆ ਉੱਥੇ ਤੇ ਜਿਹੜਾ ਉੱਥੇ ਤਾਂ
ਹੂੰ ਹੂੰ ਉਹ ਉੱਥੇ ਬਹਿੰਦਾ ਤਾਂ ਇਹ
ਹਾਂ
ਹਰੇ ਘੰਡ ਵਾਲਾ
ਹਰੇ ਕੰਡ ਵਾਲਾ ਨਹੀਂ ਆ, ਪੂੰਛ ਦੀ ਟੌਰੀ ਕਰੀ ਵੀ ਤੀ ਇਹਦੀ ਨੀਚੇ।
ਹਾਂ, ਬਾਹਰ ਰਿਹਾ ਵਾ ਤਾਂ ਆ ਗਿਆ, ਬਿੱਠਾਂ ਹਰੀਆਂ ਕਰਨ ਲੱਗ ਗਿਆ ਤਾਂ ਹੁਣ
ਜਿਹੜਾ ਉਹ
ਚਾਰ ਚਾਰ ਦਿਨ
ਠੰਡ ਮਾ ਕਰਕੇ
ਉੱਥੇ ਜਿਹੜਾ ਦੂਆ ਤਾਂ ਉਹ।
ਉਹ ਨਹੀਂ ਹੈਗਾ, ਉਹ ਨਹੀਂ ਹੈਗਾ।
ਇਹ ਨਾ ਲੈਣੀ ਵਾਲਾ, ਇਹ ਠੰਡ 'ਚ ਬਿੱਠਾਂ ਜਿਹੀਆਂ ਹਰੀਆਂ ਕਰਦਾ ਤਾ। ਹੁਣ ਮੈਂ ਗੁੜ ਦੇਣ ਲੱਗਿਆ ਤਾ, ਗਰਮ ਜਿਹਾ ਬਣਾਇਆ ਵਾ ਤਾਂ।
ਅੱਛਾ, ਠੀਕ ਆ ਠੀਕ ਆ ਠੀਕ ਆ ਬਾਈ, ਗੁੜ ਬਣਾਇਆ ਤਾਂ ਇਹ ਇਹ ਦੇਣ ਲੱਗੇ ਇਹਨੂੰ।
ਹਾਂ
ਇਹ ਨਾ ਬਾਈ ਉੱਥੇ ਸਾਹਮਣੇ ਦਰਖਤ ਪਰ ਵੀ ਬਹਿ ਗਿਆ ਤਾਂ ਸਾਡੇ ਪਿੰਡ ਦੇ ਮੁੰਡੇ ਨੂੰ ਵੀ ਭੁਲੇਖਾ ਪੈ ਗਿਆ, ਉਹਨੂੰ ਲੱਗਿਆ ਕਿਤੇ ਮੇਰਾ ਇਹ, ਉਹ ਫੜਨ ਲੱਗਿਆ ਦਰਖਤ ਪਰ ਚੜ੍ਹ ਕੇ, ਉਹਨੇ ਨਾ ਇਹਦੀ ਆਹ ਪੂੰਛ ਪੱਟਤੀ, ਆਹ ਆਹ ਪੂੰਛ ਦੇ ਫੰਗ ਜੇ ਪੱਟ ਹੋ ਗਏ ਉਹਤੇ।
ਹਾਂ, ਤੂੰ ਅੱਧੀ ਵਾਰ
ਅੱਛਾ, ਉਹ
ਮੈਨੂੰ ਮੈਂ
ਉੜ ਗਿਆ ਤਾਂ ਮੈਂ ਫੜ ਨਹੀਂ ਹੋਇਆ,
ਲੈ ਕੇ ਆਇਆ।
ਦੱਸਿਆ ਉਹਨੂੰ, ਮੈਂ ਕਿਹਾ ਯਾਰ ਉਹ ਤੁਹਾਡਾ ਨਹੀਂ ਹੈਗਾ, ਫੜ ਨਹੀਂ ਹੋਇਆ ਉਹ ਤੇ।
ਉੜ ਗਿਆ ਤਾਂ ਫੜ ਨਹੀਂ ਹੋਇਆ ਨਾ।
ਮੈਂ ਕਿਹਾ ਉਹ ਸਾਡਾ ਤਾਂ ਯਾਰ। ਕਹਿੰਦਾ ਅੱਛਾ ਅੱਛਾ, ਕਹਿੰਦਾ ਮੈਨੂੰ ਹਨੇਰੇ 'ਚ ਭੁਲੇਖਾ ਲੱਗਿਆ, ਚਮਕਦਾ ਤਾਂ ਨਾ ਇਹ ਬੈਠਾ ਦਰਖਤ ਪਰ, ਕਹਿੰਦਾ ਮੈਨੂੰ ਲੱਗਿਆ ਕਿਤੇ ਸਾਡਾ ਇਹ।
ਹੂੰ
ਮੈਂ ਕਿਹਾ ਨਹੀਂ ਨਹੀਂ, ਇਹ ਸਾਡਾ ਬਚਾ, ਇਹ ਨਵਾਂ, ਚਾਰ ਪੰਜ ਦਿਨ ਹੋ ਗਏ ਤੈਨੂੰ ਉੜ ਉਡਾਏ ਨੂੰ ਅਸੀਂ।
ਫੰਗ ਝਾੜਦਾ ਉਹ ਵੀ, ਇਹ ਤਾਂ ਹੀ ਨਹੀਂ ਹਲੇ ਨਾ ਉੜੂੰਗਾ।
ਨਹੀਂ, ਆਪਣੇ ਕਿੰਨੇ ਵਜੇ?
ਹਾਂ,
ਦੋ ਵਜੇ ਨਹੀਂ ਤੇ?
ਮੈਂ ਅੱਜ ਇਹਨੂੰ ਛਾਤਰੀ ਬੰਨੂਗਾ।
ਇਹ ਅਸੀਂ ਦੁਬਾਰੇ ਛੱਡਿਆ ਤਾਂ ਉਹ ਤਾਂ ਆਏ ਨਹੀਂ, ਉਹ ਭੈਣੀ ਹੋਈ ਉੱਧਰੇ ਆ ਉਹ।
ਅੱਛਾ।
ਇਹ ਬਾਈ ਜਾਲ ਤਾਰਤਾ, ਉਹਤੇ ਜਾਲ ਲੱਗਿਆ ਵਾ ਤਾਂ ਜਾਲ ਪਰ ਜਾ ਕੇ ਬੈਠ ਗਿਆ ਤਾਂ ਤੇ ਫੜ ਲਿਆਂਦਾ।
ਹਾਂ, ਇੱਕ ਆਪਾਂ ਨੇ ਬਾਈ ਆਹ ਜਾਲ ਜਿਹੜਾ ਆਪਣਾ ਲੱਗਿਆ ਪਤਾ ਇਹ ਤਾਰ ਦਾ ਇੱਕ ਸਭ ਵਿੱਚ ਤੇ ਨਾ ਬਾਈ ਦੇਖ ਨਹੀਂ ਤਾਂ ਹੁੰਦਾ ਸਾਤੇ, ਤਾਂ ਕਰਕੇ ਹਨਾ।
ਹੂੰ ਹਾਂ, ਤੇ ਇਹਨੂੰ ਹੁਣ ਗੁੜ ਦਾ ਮੈਂ ਦੇਖਿਆ ਹੁਣ ਖੁੱਡੇ 'ਚ ਦਾਣੇ ਦੂਣੇ ਖਾਦੇ ਵੇ ਤੇ ਬਿੱਠਾਂ ਕਰੀ ਤੇ ਹਰੀਆਂ ਜਿਹੀਆਂ ਕਰੀਆਂ ਵੇ ਜਮਾਂ ਹੀ। ਫਿਰ ਇਹਨੂੰ ਹੁਣ ਮੈਂ ਗੁੜ ਤਾਂ ਦਿੱਤਾ, ਗਰਮ ਗੁੜ ਜਿਹਾ ਬਣਾਇਆ ਵਾ ਤਾਂ।
ਅੱਛਾ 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 ਅੱਛਾ, ਠੀਕ ਠੀਕ ਆ।
ਹਾਂ, ਸੈੱਟ ਹੋ ਜਾਊਗਾ, ਯਾਨੀ ਕਿ ਕੱਲ ਤੱਕ ਇਹਨੇ ਐਨ ਹੋ ਜਾਣਾ ਸੈੱਟ।
ਹੂੰ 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 ਠੀਕ ਆ ਠੀਕ ਆ ਠੀਕ ਆ।
ਹਾਂ, ਬਾਕੀ ਅੜਾ ਅੜਾਉਣੇ ਆ ਬੱਚੇ, ਹੁਣ ਮਾੜੀ ਧੁੱਪ ਨਿਕਲੇ, ਬੱਦਲ ਅੱਜ।
ਹੋਰ ਹਾਂ, ਅੱਜ ਬਾਈ ਬੱਦਲਬਾਈ ਹੋ ਗਈ।
ਮੈਂ ਦੋ ਵਜੇ ਕੱਢ ਲਏ ਵੀ ਜਿਹੜੇ ਬਾਜੀ ਪਹਿਲਾਂ ਆਈ ਉਹਦੇ ਵਿੱਚ ਛੱਡ ਲੂੰਗੇ, ਉਹ ਸਾਰੇ ਆ।
ਅੱਛਾ, ਕਿਹੜੇ ਕਿਹੜੇ ਛੱਡਣੇ ਆਪਾਂ ਬਾਈ? ਬਾਈ ਦਿਖਾਇਓ ਮਾੜਾ ਜਿਹਾ ਕਿਹੜੇ ਤੁਹਾਨੂੰ ਹੁਣ ਪਤਾ ਲੱਗੇ ਗਿਆ ਹੋਊਗਾ।
ਹੈਂ ਨਾ ਉਹ ਤਾਂ ਚਲੋ, ਉਹ ਤਾਂ ਫਿਰ ਆਪਾਂ ਮੌਕੇ ਪਰ ਹੀ ਦੇਖੂਗੇ ਹੁਣ। ਹਾਂ, ਪਹਿਲਾਂ ਦਿਖਾਇਆ ਹੋਇਆ ਯਾਰ ਸੈੱਟ ਨਹੀਂ ਰਹਿੰਦਾ ਕੰਮ।
ਅੱਛਾ, ਦਿਖਾਣੇ ਨਹੀਂ ਹੈਗੇ ਹਾਲੇ। ਠੀਕ ਆ ਠੀਕ ਆ, ਚਲੋ ਉਹ ਤਾਂ ਠੀਕ ਆ, ਆਪਣੇ ਮਨ ਨੂੰ ਲੱਗੀ ਵੀ ਗੱਲ ਹੁੰਦੀ ਆ, ਜਿਹੜਾ ਆਪਣੇ ਮਨ ਨੂੰ ਚੀਜ਼ ਲੱਗਦੀ ਆ।
ਸ਼ੌਂਕ ਪੂਰਾ ਕਰਨਾ, ਸ਼ੌਂਕ ਪੂਰਾ ਕਰਨਾ ਯਾਰ ਆਪਾਂ ਤਾਂ ਹਾਉ, ਬਾਕੀ ਦਾ ਕਿਸਮਤ ਆ।
ਹਾਂ ਹਾਂ ਹਾਂ, ਨਾ ਨਾ ਬਾਈ ਠੀਕ ਆ ਠੀਕ ਆ, ਜ਼ਰੂਰ ਬਾਈ ਜ਼ਰੂਰ।
ਹਾਂ, ਮਿਹਨਤ ਕਰ ਲੈਣੇ ਫਿਰ ਮਿਹਨਤ ਦਾ ਫਲ ਮਿਲਣਾ ਗਾਹਾਂ, ਹੈਨਾ?
ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਸਹੀ ਆ ਸਹੀ ਆ, ਮਿਹਨਤ ਨਾਲ ਆ ਬਾਈ ਸਾਰਾ ਕੁਛ, ਮਿਹਨਤ ਨਾਲ ਹੀ ਮਿਹਨਤ ਨਾਲ ਹੀ ਮਤਲਬ ਖਰੀ ਉਤਰਨਾ ਹਨਾ।
ਜਿੰਨੀ ਮਿਹਨਤ ਕਰੋਗੇ ਗਾਹਾਂ ਪਤਾ ਲੱਗੇ ਜਾਣਾ ਕਿਆ ਛੱਡਣਾ। ਬਿਲਕੁਲ ਬਿਲਕੁਲ।
ਬਾਕੀ ਹੁਣ ਮੌਸਮ ਥੋੜ੍ਹਾ ਖਰਾਬ ਜਿਹਾ ਹੋਣ ਲੱਗ ਗਿਆ, ਬੱਦਲਵਾਈ ਜੀ ਹੋਣ ਲੱਗ ਗਈ ਆ, ਦੇਖ ਸਕਦੇ ਆ ਤੁਸੀਂ, ਹਲ ਹਲਕੀ ਧੁੱਪ ਨਿਕਲਦੀ ਬਹੁਤ ਔਖੀ।
ਹਾਂ, ਉਹ ਆ ਜਾਲ ਪਤਾ ਮੈਂ ਇਹਨੂੰ ਅੱਜ ਸੋਚਿਆ ਤਾਂ ਪਹਿਲਾਂ ਵੀ, ਮੈਂ ਕਿਹਾ ਜਾਲ ਆਪਾਂ ਬੰਨਦਾ ਕੱਢ ਕੇ ਵੀ ਚੰਗੀ ਤਰ੍ਹਾਂ ਲੱਗ ਜੂਗਾ।
ਹਾਂ ਹੂੰ ਅੱਛਾ ਅੱਛਾ
ਹੋਰ ਹਲੇ ਫੰਗ ਇਹਦੇ ਤਾਂ ਨਹੀਂ ਕੱਢਣੇ। ਹਾਂ, ਫੰਗ ਤਾਂ ਆਪੇ ਝਾੜ ਦੇਣੇ ਨੇ ਹੁਣ ਬਸ। ਆ ਲੱਗ ਗਿਆ ਝਾੜਨ ਵਾਲੇ ਕੱਬਲ ਆ, ਉਤਰਨ ਲੱਗ ਗਏ ਇਹਨਾਂ ਦੇ ਫੰਗ।
ਅੱਛਾ, ਹਾਂ ਹਾਂ ਹਾਂ, ਠੀਕ ਆ ਠੀਕ ਆ ਠੀਕ ਆ।
ਆਪਣੇ ਆਪ ਉਤਰਨ ਲੱਗ ਜਾਂਦੇ ਆ।
ਝੜ ਜਾਣੇ, ਝੜ ਜਾਣੇ ਆ ਬਾਈ, ਝੜ ਜਾਣੇ ਆ, ਇਹ ਪਾ ਦੇਣਾ ਝਾੜਾ। ਫਿਰ ਇਹ ਲੇਟ ਨਹੀਂ ਹੋ ਜਾਣੇ ਗਾਹਾਂ, ਫਿਰ ਮਈ ਮੂਈ ਚ ਛੱਡ ਹੋਊਗੇ ਨਾ ਫਿਰ, ਜੇ ਹੁਣ ਉੱਤੇ ਝੜੇ ਇਹਨਾਂ ਦੇ ਪੱਟ ਤੇ ਜਾ
ਗਲੇ ਜੇ ਬਥੇਰੇ। ਹਾਂ ਹਾਂ ਹਾਂ, ਮੰਨ ਕੇ ਚੱਲ ਇਹ ਗਾਹਾਂ ਛੱਡ ਹੋ ਜੂਗੇ, ਚੱਲ ਥੋੜਾ ਲੇਟ ਛੱਡ ਹੋ ਜੂਗੇ।
ਗਰਮੀ ਚ ਥੋੜੇ ਜਿਹਾ।
ਐਂ ਤਾਂ ਹੈਗੇ ਵਿੱਚ ਬੈਠੇ ਬੜੇ ਵੀ ਜਿਹੜੇ ਮੈਂ ਪੱਟ ਤੇ।
ਆਹੋ ਹੈਗੇ ਆ ਇਹਦਾ ਚਾਰ ਬੱਚੇ ਇਹਦੇ ਨਾਲ ਦੇ, ਤਿੰਨ।
ਹਾਂ, ਛੇ ਮੈਂ ਪੱਟ ਤੇ, ਛੇ ਨੇ ਜਾਨੂੰ ਸਾਰ ਆ ਜਾਣਾ।
ਹੂੰ ਅੱਛਾ।
ਜਦੋਂ ਛੇ ਛੱਡ ਛੁੱਡ ਕੇ ਆਪਾਂ ਨੇ ਉਹ ਕਰਨਾ ਹੈ, ਫਿਰ ਉਹ ਤੋਂ ਬਾਅਦ ਇਹਨਾਂ ਨੇ ਜਾਨੂੰ ਸੈੱਟ ਹੋ ਜਾਣਾ।
ਹੂੰ ਠੀਕ ਆ, ਠੀਕ ਆ।
ਆਏ ਆ ਹੁਣ ਜੇ ਯਾਰ ਮੈਂ ਬੱਚਿਆਂ ਦੇ ਪਰ ਕੱਢਦਾ ਨੇ ਇਹਨਾਂ ਦੇ, ਤਾਂ ਸਾਲਾ ਗੱਲ ਜੀ ਨਹੀਂ ਬਣਦੀ ਹੈਗੀ।
ਹੂੰ ਨਹੀਂ ਨਹੀਂ ਨਹੀਂ, ਇੱਦਾਂ ਤਾਂ ਕਾਹਨੂੰ ਕੱਢਣੇ ਆ, ਝੜ ਜਾਣ ਦੇ ਹਲੇ।
ਹਾਂ, ਆਪਣੇ ਆਪ ਜਿਹੜੇ ਝਾੜ ਦੇਣੇ ਹੁਣ ਝਾੜੇ ਦੇਣੇ ਜਦ ਤੱਕ ਇਹਨਾਂ ਨੇ ਟਾਈਮ ਹੈਗਾ ਹਲੇ।
ਹੂੰ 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 ਆਹੋ ਮਈ ਜੂਨ ਚ ਛੱਡ ਹੋ ਜੂਗੇ, ਜੂਨ ਜਾਨ ਚ।
ਅੜਾਈ ਨੀਵੀਂ ਨੀਵੀਂ ਕਰੀ ਆ, ਸਾਹ ਗਿਆ ਕਿਤੇ ਨਹੀਂ। ਬਸ ਆਹੀ ਚੀਜ਼ ਹੁੰਦੀ ਪਿੰਡ ਬਾਹਰ ਜਿਹੜਾ ਛੱਡਦੇ ਖੜ ਜਾਵੇ ਜਿਹੜਾ, ਉਹ ਚਾਹੀਦਾ ਆਪਾਂ ਨੂੰ ਤਾਂ।
ਹੂੰ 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 ਹੂੰ
ਭੱਜਣ ਵਾਲਾ ਕਬੂਤਰ ਤੇ ਥੋੜਾ ਡਰ ਲੱਗਦਾ, ਬੰਦਾ ਸਾਜਰੇ ਘਰ ਨੂੰ ਆ ਜਾਂਦਾ ਫਿਰ, ਹੈ ਕਿ ਨਹੀਂ?
ਹੂੰ ਹੂੰ ਇਹ ਤਾਂ ਹੈ ਬਾਈ। ਰਿਹਾ ਤਾਂ ਉਰੀ ਆ ਇਹ, ਪਿੰਡ ਪਰੇ ਰਿਹਾ, ਜ਼ਿਆਦਾ ਦੂਰ ਤਾਂ ਨਹੀਂ ਗਿਆ ਹੈਗਾ ਇਹ, ਇੱਥੇ ਹੀ ਆਪਣੇ ਪਿੰਡ ਪਰੇ ਬਸ ਫਿਰ ਕਦੇ ਇੱਧਰ।
ਬਾਈ ਬੱਚਾ ਮੈਂ ਕਿਸੇ ਪਰ ਲਾ ਕੇ ਗੱਲ ਨਹੀਂ ਕਰਨ ਲੱਗਿਆ ਬਾਈ। ਕਈ ਵਾਰ ਪਤਾ ਕਿਆ ਇੱਕ ਦੂਜੇ ਦੇ ਕੋਠੇ 'ਤੇ ਕਿਸੇ ਕਾਰਨ ਕਰਕੇ ਨਹੀਂ ਆ ਹੁੰਦਾ ਕਿਸੇ ਤੋਂ।
ਹੂੰ
ਆਪਾਂ ਵੀਰੇ ਕਿਸੇ ਦਾ ਕਬੂਤਰ ਜਿੱਕਣਾ ਵੀ ਉੜ ਕੇ ਹਨਾ, ਬੱਚੇ ਸਾਹਮਣੇ ਲਾਉਣੇ ਆ ਆਪਣੇ ਆਪਣੇ ਆ, ਦਿਲ ਤੇ ਬੋਲਦਾ ਇਮਾਨਦਾਰੀ ਨਾਲ।
ਹੂੰ ਹੂੰ
ਤੇ ਕਬੂਤਰ ਕਿਸੇ ਦਾ ਬੱਚਾ ਉੜ ਕੇ ਮੇਰੇ ਕੋਠੇ ਪਰ ਆ ਜਾ, ਮੈਂ ਤਾਂ ਬਾਈ ਜਿਹਦੇ ਫੋਨ ਕਰਕੇ ਮੋੜੂੰਗਾ ਹਨਾ, ਕਿਉਂਕਿ ਪਿੰਡ ਵਾਲਿਆਂ ਦੀ ਉਹ ਗੱਲ ਆ, ਪਿੰਡ ਵਾਲਿਆਂ ਦੇ ਕਬੂਤਰ ਕਿਸੇ ਦਾ ਹੀ ਬੱਚਾ ਮੇਰੇ ਕੋਲ ਆਉਂਦਾ ਨਾ, ਆਪਾਂ ਤਾਂ ਮੋੜ ਦਿੰਦੇ ਆ, ਆਪਾਂ ਨਹੀਂ ਰੱਖਦੇ ਵੀਰੇ ਕਿਸੇ ਦਾ ਵੀ।
ਹੂੰ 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 ਹੂੰ
ਕਿਉਂਕਿ ਯਾਰ ਮੈਂ ਜਿਹੜੇ ਆਪਣੇ ਲਾਏ ਵੇ ਆ ਨਾ ਵੀਰੇ ਕਬੂਤਰਾਂ ਦੇ ਜੋੜੇ ਹਨਾ, ਕਿਉਂਕਿ ਬਾਈ ਸਭ ਨੇ ਬਹੁਤ ਔਖੇ ਪਾਲੇ ਵੇ ਆ, ਹਰੇਕ ਨੇ ਬੰਦੇ ਨੇ ਆਪਣੀ ਮਿਹਨਤ ਕਰੀ ਵੀ ਆ।
ਹੂੰ ਹਾਂ, ਮਿਹਨਤ ਨਾਲੇ ਆ ਬਾਈ।
ਕਿਸੇ ਦਾ ਅਸੀਂ ਯਾਰ ਨਜਾਇਜ਼ ਫਾਇਦਾ ਨਹੀਂ ਉਠਾਉਂਦੇ, ਕਿਸੇ ਦਾ ਆੜਾ ਵੀ ਫੜਿਆ ਅੜਾਤਾ, ਮੰਨ ਲਓ ਜੇ ਉਹ ਜਿੱਤ ਵੀ ਗਿਆ ਸਾਡੇ ਕੋਲ ਫੜਿਆ ਹੋਇਆ, ਤਾਂ ਸਾਨੂੰ ਉਹਦੇ ਬਾਰੇ ਕਿਆ ਪਤਾ ਲੱਗਿਆ ਵੀ ਸਾਡੇ ਕੋਲ ਸਾਡੇ ਜਿਹੜੇ ਕਢਾਏ ਵੇ ਬੱਚੇ ਸਾਡੇ ਕਦ ਪਾਸ ਹੋਊਗਾ ਜੋੜਾ।
ਹੂੰ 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 ਸਹੀ ਗੱਲ ਆ।
ਇਹ ਗੱਲ ਵੀਰੇ ਆਪਾਂ ਨਹੀਂ ਫੜਦੇ ਹੈਗੇ ਕਦੇ ਵੀ, ਦਿਲ 'ਚ ਵੀ ਨਾ ਲਿਆਇਓ ਗੱਲ ਵੀ ਮੈਂ ਫੜੂੰਗਾ ਕਿਸੇ ਦਾ ਕਬੂਤਰ। ਤੁਸੀਂ ਦੇਖ ਨਾ ਉਹ ਵੀ ਦੇਖ ਵੀ ਸਕਦੇ ਆ ਮੇਰਾ ਖੁੱਡੇ ਦੇ ਵਿੱਚ ਜਿਹੜੇ ਮੇਰੇ ਛਤਰੀ ਵਾਲੇ,
ਨਾ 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 ਨਾ, ਕਾਹਦੇ ਵਾਸਤੇ ਯਾਰ, ਆਪਣਾ ਤਾਂ ਆਪਾਂ ਨੇ ਤਾਂ ਵੀਡੀਓ ਬਣਾਉਣੀ ਓ ਬਣਾਉਣੀ ਆ। ਹੁਣ ਆ ਲੈ, ਹੁਣ ਆ ਸਾਡੇ ਕਬੂਤਰ ਆ ਬਜੇ ਸਾਡੇ ਆ ਸਾਰੇ ਬੈਠੇ ਆ।
ਅਸੀਂ ਅਸੀਂ ਤਾਂ ਡੇਲੀ ਵੀਡੀਓ ਪਾਉਣੀ ਹੈ, ਕਿਉਂਕਿ ਸਾਡੇ 'ਚ ਤੁਸੀਂ ਆਪਣਾ ਜੇ ਤੁਹਾਨੂੰ ਲੱਗਦਾ ਵੀ ਕਿਸੇ ਨੂੰ ਡਾਟ ਆ।
ਹੁਣ ਇਹ ਤੁਹਾਨੂੰ ਕਿਸੇ ਨੂੰ ਲੱਗਦਾ ਵੀ ਇਹ ਕਿਸੇ ਦਾ ਹੈਗਾ ਤਾਂ ਯਾਰ ਐਡਾ ਦੇ ਕੋਈ ਸਾਡੇ ਇਹ ਤਾਂ ਡੇਲੀ ਵੀਡੀਓ ਬਣਾ ਕੇ ਦੱਸਣਾ ਵੀ ਆ ਵੀ ਬਾਈ ਆਹ ਵੀਡੀਓ ਅਸੀਂ ਆਹ ਪਾ ਰਹੇ ਆ, ਬੰਦੇ ਨੂੰ ਆਪੇ ਪਤਾ ਲੱਗ ਜਾਂਦਾ ਯਾਰ ਕਿਹਦਾ ਕਬੂਤਰ ਕਿਆ ਹੈ, ਕਿਹਦਾ ਨਹੀਂ ਆ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਉਧਰ ਸਾਡੇ ਜੋੜੇ ਬੈਠੇ ਆ, ਉਹ ਜੋੜੇ ਲਾਏ ਵੇ ਜਿਹੜੇ ਹੁੰਦੇ ਆ, ਅਲੱਗ ਕਰੇ ਵੇ ਆ, ਇਹ ਚੀਜ਼ ਆ।
ਹਾਂ ਹਾਂ ਯਾਰ, ਜੇ ਕਿਸੇ ਦਾ ਕੋਈ ਲੁਕੋ ਵੀ ਲਊਗਾ ਬੜੀ ਹੱਦ ਦਾ ਕਬੂਤਰ, ਪਰ ਸਭ ਦੇ ਦੋ ਯਾਰ।
ਕਿਆ ਕਰਨਾ ਕਿਸੇ ਦਾ ਕਬੂਤਰ ਯਾਰ, ਸਾਨੂੰ ਤਾਂ ਯਾਰ ਲੋੜ ਹੀ ਨਹੀਂ।
ਮੈਂ ਤਾਂ ਕਹਿੰਦਾ ਪਤਾ ਕਿਆ ਏ, ਇਹਦੇ ਵਿੱਚ ਕਬੂਤਰਬਾਜੀ ਕਰੋ ਯਾਰ ਹਨਾ, ਕਿਸੇ ਦਾ ਦਿਲ ਨਾ ਦਿਖਾਓ, ਕਿਉਂਕਿ ਬਾਈ ਇਹਦੇ ਵਿੱਚ ਬੰਦੇ ਦਾ ਦਿਲ ਟੁੱਟ ਜਾਂਦਾ ਬੰਦੇ ਕੀ ਨਹੀਂ ਤੇ, ਕਿਉਂਕਿ ਬੰਦਾ ਬਾਈ ਕਬੂਤਰਾਂ ਦਾ ਕਿਆ ਹੈ, ਕਬੂਤਰਾਂ ਚਲੋ ਆਏ ਆਪਾਂ ਕਿਸੇ ਦਾ ਲੈ ਜੇ ਮੰਗ ਵੀ ਲਈਏ ਅਗਲੇ ਤੇ ਪਿੰਡ ਵਿੱਚ, ਅਗਲਾ ਜਵਾਬ ਨਹੀਂ ਦਿੰਦਾ ਹੈਗਾ ਕੋਈ ਹੈਂ, ਕਿਉਂਕਿ ਯਾਰ ਫੜ ਕੇ ਨਾ ਅਗਲੇ ਦਾ ਦਿਲ ਟੁੱਟ ਜਾਂਦਾ, ਭੈਣ ਚ ਬੰਦਾ ਕਿਹਾ ਜਿਹਾ, ਇਹ ਗੱਲ ਹੋ ਜਾਂਦੀ ਆ।
ਹੂੰ ਪਿਆਰ ਨਾਲ, ਪਿਆਰ ਨਾਲ। ਹਾਂ ਹੂੰ ਕੋਈ ਨਹੀਂ ਦਿੰਦਾ ਜਵਾਬ ਯਾਰ, ਐਂ ਕਿਹਨੂੰ ਜਵਾਬ। ਹੂੰ ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਕਬੂਤਰ ਮੋੜੋ ਯਾਰ, ਸਭ ਦਾ ਮੋੜੋ, ਠੀਕ ਆ। ਪਿੰਡ ਦੇ ਵਿੱਚ ਤਾਂ ਹੈਗੇ ਰਹਿੰਦੇ ਆਪਾਂ, ਜੇ ਆਪਾਂ ਇੱਕ ਦੂਜੇ ਫੜ ਕੇ ਲੁਕੋਈ ਗਏ ਆਪਾਂ ਤਾਂ ਚੋਰ ਆ ਯਾਰ ਹਨਾ।
ਹੂੰ
ਇਹ ਕੰਮ ਨਾ ਕਰੋ ਮੇਰਾ ਵੀਰ, ਕਬੂਤਰਬਾਜੀ ਕਰੋ ਵਧੀਆ।
ਹੂੰ ਸਹੀ ਆ। ਹੂੰ ਹੂੰ ਹੂੰ
ਹੁਣ ਸਭ ਨੇ ਛੱਡਣੇ ਯਾਰ ਸਮਾਂ ਬਾਜੀ 'ਚ ਵਿੱਚ ਵੀਰੇ, ਜਿੱਕਣਾ ਕਿਸੇ ਦਾ ਕਬੂਤਰ ਆਉਂਦਾ ਹੈ ਨਾ, ਅਗਲੇ ਨੂੰ ਸਮਾਂ ਪੁੱਛੋ ਵੀ ਯਾਰ ਤੇਰਾ ਕਬੂਤਰ ਆ ਬਾਈ ਆ ਮੇਰੇ ਕੋਲ ਆਇਆ ਪਿਆ ਬੈਠਾ, ਕਿਉਂਕਿ ਠੱਲ ਪਰ ਲੋਕਾਂ ਨੇ ਕਈਆਂ ਨੇ ਬਾਈ ਫੋਨ ਨੰਬਰ ਵੀ ਪਾਏ ਵੇ ਆਪਣੇ ਹਨਾ, ਉਹਨਾਂ ਨੂੰ ਯਾਰ ਫੋਨ ਕਰੋ ਵੀ ਫੋਨ ਕਰਕੇ ਕਹੋ ਵੀ ਵੀਰੇ ਆਪਣਾ ਤੇਰਾ ਕਬੂਤਰ ਮੇਰੇ ਕੋਲ ਆ।
ਹੂੰ ਹੂੰ
ਕਿਆ ਕਰ ਲੂੰਗਾ ਯਾਰ ਆਪਾਂ ਇੱਕ ਵਜਾ ਫੜ ਕੇ ਕਿਸੇ ਦਾ, ਉਹ ਨਸਲ ਲੈਣਾ ਅਗਲੇ ਤੋਂ, ਜੇ ਅਗਲਾ ਨਾ ਆਪਾਂ ਮੋੜ ਦੂੰਗੇ ਉਹਦਾ ਉਹ ਫੜਿਆ ਪਿਆ, ਆਪਾਂ ਨਾ ਅਗਲੇ ਨੂੰ ਕਹਿ ਸਕਦੇ ਵੀਰੇ ਗਾਹਾਂ ਨੂੰ ਜਦ ਬਜੇ ਕਢਾਉਣਾ ਟਾਈਮ ਆਉਂਦਾ ਵੀ ਵੀਰੇ ਮੈਨੂੰ ਕਬੂਤਰ ਚਾਹੀਦਾ, ਅਗਲਾ ਤੁਹਾਨੂੰ ਜਵਾਬ ਨਹੀਂ ਦੇ ਸਕਦਾ।
ਹੂੰ ਸਹੀ ਗੱਲ ਆ। ਹੂੰ ਸਹੀ ਗੱਲ ਆ।
ਇਹ ਗੱਲ ਆ, ਮੋੜਦੇ ਕਰੋ ਯਾਰ।
ਹੂੰ ਨਾ ਨਾ, ਕਾਹਦੇ ਵਾਸਤੇ ਯਾਰ, ਹੁਣ ਬਾਜ਼ੀਆਂ ਟਾਈਮ ਆਉਂਦੇ ਆ, ਕਿਉਂਕਿ ਬੱਚੇ ਹਰੇਕ ਨੇ ਲਾਉਣੇ ਵੀ ਆ, ਉਡਾਣੇ ਵੀ ਆ, ਇੱਧਰ ਉੱਧਰ ਚਲੋ ਹੋ ਵੀ ਜਾਂਦਾ, ਤਾਂ ਜ਼ਰੂਰ ਬਾਈ ਇੱਕ ਦੂਏ ਨੂੰ ਦੱਸ ਦਿਓ ਯਾਰ ਵੀ ਬਾਈ ਆ ਤੇਰਾ ਕਬੂਤਰ ਆਇਆ ਵਾ, ਫੋਨ ਕਰਕੇ।
ਹਾਂ ਕਰਨਾ ਕਿਆ ਬਿਲਕੁਲ।
ਤਕਰੀਬਨ ਸਭ ਕੋਲ ਸਾਰਿਆਂ ਦੇ ਫੋਨ ਹੁੰਦੇ ਹੀ ਆ।
ਹੁਣ ਯਾਰ ਬੱਚੇ ਸਭ ਨੇ ਕਢਾਏ ਹੋਏ ਆ।
ਹਾਂ, ਵੀ ਦੱਸ ਦਿਓ ਬਾਈ ਆ ਤੇਰਾ ਜਾਨਵਰ ਸਾਡੇ ਕੋਲ ਆਇਆ ਵਾ, ਲੈ ਜਾ, ਇੱਦਾਂ ਇੱਦਾਂ ਕਰਕੇ ਆ। ਕਿਸੇ ਨਾਲ ਗਲਤ ਨਾ ਕਰੋ ਯਾਰ, ਬਹੁਤ ਮਿਹਨਤ ਕਰਨੀ ਪੈਂਦੀ ਬਾਈ, ਬਹੁਤ ਔਖਾ।
ਬਾਜੀ ਮੈਂ ਛੱਡ ਲਾ ਲਓ ਜ਼ੋਰ ਯਾਰ ਜਿੰਨਾ ਲਾਉਣਾ, ਬਾਜੀ ਮੈਂ ਛੱਡੋ, ਮਿਹਨਤ ਕਰੋ ਆਪਣੀ, ਬਾਹਰ ਦਿਖਾਓ ਟੈ ਜਾ ਕੇ ਵੀ ਬਗਾਨੇ ਪਿੰਡ ਦਿਖਾਓ ਫਿਰ ਵੀ ਹਾਂ ਕਿੰਨਾ ਕੁ ਸਾਡੇ ਮਤਾਵਾ ਨਾ।
ਅਬ ਹਾਂ, ਉੱਥੇ ਲਾਓ ਜਿੱਥੇ ਜਿੱਥੇ ਜ਼ੋਰ ਦਿਖਾਉਣੇ ਵਾਲਾ ਉੱਥੇ ਦਿਖਾਓ ਯਾਰ। ਹਾਂ, ਸਹੀ ਆ, ਸਹੀ ਆ ਬਾਈ, ਲੋੜ ਨਹੀਂ ਹੈਗੀ ਇੱਦਾਂ ਕਰਨ ਨੂੰ।
ਮੈਂ ਤਾਂ ਇਹ ਗੱਲ ਕਹਿਣਾ।
ਬਹੁਤ ਵਧੀਆ।
ਪਰ ਬਾਈ ਬੁਰੇ ਬੁਰਾ ਨਹੀਂ ਮੈਂ ਕਿਸੇ ਨੂੰ ਕਹਿੰਦਾ, ਮੈਂ ਤਾਂ ਚੰਗੀ ਗੱਲ ਕਹਿੰਦਾ, ਕਿਉਂਕਿ ਬਾਈ ਆਪਾਂ ਜਿਹੜਾ ਕਰਦੇ ਕਿਸੇ ਨੂੰ।
ਹਾਂ, ਬਹੁਤ ਵਧੀਆ। ਨਹੀਂ ਨਹੀਂ ਬਾਈ, ਬਹੁਤ ਵਧੀਆ, ਬਹੁਤ ਵਧੀਆ ਗੱਲ ਆ ਇਹ, ਬਹੁਤ ਵਧੀਆ ਸੁਝਾਅ ਦਿੱਤਾ, ਦੱਸਣਾ ਚਾਹੀਦਾ ਵੀ ਯਾਰ ਇੱਦਾਂ ਨਾ ਕਰੋ, ਆਪਣਾ ਕਬੂਤਰ ਜਿਹਦਾ ਹੈਗਾ ਉਹਨੂੰ ਵਾਪਸ ਕਰੋ ਯਾਰ।
ਹਾਂ
ਬਹੁਤ ਮਿਹਨਤ ਲੱਗਦੀ ਆ, ਹਰੇਕ ਨੇ ਮਿਹਨਤ ਨਾਲ ਬੱਚੇ ਪਾਲੇ ਵੇ ਹੁੰਦੇ ਆ, ਉਡਾਣੇ ਹੈ ਹੀ ਆ।
ਬਹੁਤ ਯਾਰ ਮਿਹਨਤ ਲੱਗਦੀ ਹੋਰ ਆ ਬੰਦਾ।
ਹੁਣ ਉਡਾ ਕੇ ਬੰਦਾ ਉਡਾਊਂਗਾ, ਚੈੱਕ ਕਰੂੰਗਾ ਤਾਂ ਹੀ ਗਾਹਾਂ ਬਾਜੀ ਬੂਜੀ ਦੇਖੂੰਗਾ, ਬਾਜੀ ਛੱਡੂੰਗਾ। ਇਸ ਕਰਕੇ ਬਾਈ ਆਪਣਾ ਧਿਆਨ ਰੱਖੋ।
ਮੈਂ ਧੁੱਪਾਂ 'ਚ ਉਦੋਂ ਕੱਢਤੇ ਸਾਰੇ, ਮੈਂ ਕਿਹਾ ਲੈ ਵੀ ਯਾਰ, ਮੈਂ ਕਿਹਾ ਜਿਹਨੇ ਖੋਣਾ ਖੋ ਜਾ ਜਾਓ ਪਰੇ, ਮੈਂ ਕਿਹਾ ਫਿਰ ਲੱਗੂਗੇ ਕਦੋਂ, ਮੈਂ ਕਿਹਾ ਸਾਰੇ ਬਾਈ ਹੁਣ ਐਦਾਂ ਹੀ ਉਡਾਏ ਜਦ ਕੁਛ ਕੁ ਤਾਂ ਉੱਪਰੇ ਬੈਠੇ ਰਹੇ, ਕੁਛ ਕੁੜੀ ਗਏ ਆਲੇ ਦੁਆਲੇ ਜਾਈ ਗਏ।
ਹੂੰ। ਅੱਛਾ। ਹਾਂ। ਹੂੰ। ਹੂੰ।
ਇੱਕ ਨੂੰ ਤਾਂ ਮੈਂ ਉੱਥੇ ਫੜ ਲਿਆ ਜਾ ਕੇ, ਜਾ ਮੈਂ ਕਿਹਾ ਯਾਰ ਇੱਕਣਾ ਕੋਲ ਮਿਲੇ ਵੀ ਨਾ ਕਈ ਵਾਰ, ਚੱਲ ਮੈਂ ਉਹ ਫੜ ਲਿਆ, ਬਾਕੀ ਜਿਹੜੇ ਹੋਰ ਉੜੇ ਉਹ ਆਈ ਗਏ।
ਅੱਛਾ। ਹਾਂ।
ਆਹ ਦਿਨ ਤੇ ਚਾਰ ਦਿਨ ਬਾਅਦ ਆਪੇ ਆ ਗਿਆ।
ਚਾਰ ਦਿਨ ਬਾਅਦ ਆ ਗਿਆ। ਹੂੰ।
ਹਾਂ ਬਾਕੀ ਜਿਹੜੀ ਨਸਲ ਆ ਉਹ ਕਿੱਥੇ ਜਾਂਦੀ ਆ ਕਿਸੇ ਦੇ ਘਰ।
ਨਾ, ਉਹ ਤਾਂ ਹੈ ਹੀ ਹੈ, ਜਿਹੜੇ ਅਸਲ ਦੇ ਕਬੂਤਰ ਆ।
ਕਈ ਵਾਰ ਜਿਹੜਾ ਮਤਲਬ ਸੁੱਚਾ ਪੈਰਾਂ ਦਾ ਬੱਚਾ, ਜਿਹੜੇ ਮਾਂ ਬਾਪ ਦਾ ਰਿਕਾਰਡ ਵਧੀਆ ਨਾ, ਉਹ ਨਹੀਂ ਬਾਈ ਜਾਂਦੇ, ਉਹ ਤਾਂ ਆਪਣੇ ਕੋਲ ਏਰੀਆ ਨਹੀਂ ਛੱਡਦੇ, ਜਿੱਥੇ ਕਿ ਨਾ ਆਪਾਂ ਉਡਾਉਂਦੇ ਆ ਉਹਨਾਂ ਏਰੀਆ ਨਹੀਂ ਛੱਡਦੇ ਹੈਗੇ।
ਹੂੰ। ਹੂੰ। ਹੂੰ।
ਹਾਂ ਭਟਕ ਕੇ ਡਰ ਕੇ ਇੱਧਰ ਉੱਧਰ ਹੋ ਜਾਵੇ ਉਹ ਵੱਖਰੀ ਗੱਲ ਆ, ਪਰ ਉਹਦੀ ਭਾਲ ਕਰਕੇ ਉਹਨੂੰ ਫੜ ਲਿਆਓ ਜੇ ਨਿਗਾਹ ਬੱਚਾ।
ਹੂੰ। ਹੂੰ। ਠੀਕ ਆ, ਠੀਕ ਆ, ਠੀਕ ਆ, ਠੀਕ ਆ। ਚਲੋ ਵਧੀਆ ਬਾਈ, ਇਹ ਵੀ ਚੀਜ਼ਾਂ ਬਹੁਤ ਜ਼ਰੂਰੀ ਆ
ਹਾਂ ਹੋਰ ਮੈਂ ਚੈੱਕ ਇੱਕ ਨਹੀਂ ਹੁੰਦੇ ਯਾਰ ਵੀ ਚੈੱਕ ਘਰ ਪਰੇ ਕਬੂਤਰ ਚੈੱਕ ਹੋ ਜਾਂਦਾ, ਬਾਹਰ ਤਾਂ ਪਤਾ ਕਬੂਤਰ ਘਰ ਪਰੇ ਦੱਸ ਦਿੰਦੇ।
ਯਾਰ। ਇਹ ਤਾਂ ਹੁੰਦੇ ਇੱਕ ਨਹੀਂ ਕਰ। ਹਾਂ ਯਾਰ, <coughs> ਸਹੀ ਗੱਲ ਆ, ਬੰਦੇ ਨੂੰ ਪਤਾ ਲੱਗ ਜਾਂਦਾ ਏ। ਠੀਕ ਆ।
ਤੇ ਜਿੱਦਣ ਉਡਾਈਆਂ ਕਰਾਉਂਦੇ ਨਾ ਮਤਲਬ ਵੀ ਬੱਚਿਆਂ ਦੀਆਂ, ਉੱਦਣ ਉਡਾਈਆਂ ਦੇ ਟਾਈਮ ਜਿੱਦਾਂ ਬੰਦੀਆਂ ਵਾਲੀਆਂ ਹੋ ਜਾਂਦੀਆਂ, ਦੂਈਆਂ ਹੋ ਜਾਂਦੀਆਂ ਹੈਂ, ਇਹਨਾਂ ਲੜਾਈਆਂ ਜਦ ਕਰਾਉਂਦੇ ਆ, ਓਏ ਸਾਲਾ ਬਾਹਰ ਨਿਕਲ ਗਿਆ ਯਾਰ।
ਹੂੰ। ਹੂੰ। ਹੂੰ।
ਇਹ ਤਾਂ
ਚੱਲ ਕੋਈ ਨਹੀਂ, ਆ
ਹੁਣ ਇਹਨੇ ਆਉਣਾ ਵੀ ਤਿੰਨ ਘੰਟੇ, ਤਿੰਨ ਚਾਰ ਘੰਟੇ ਨਹੀਂ ਚੋਂ ਆਉਣਾ ਬਾਈ।
ਆਹ ਸਾਲਾ ਤਾਕੀ ਖੁੱਲੀ ਦਾ ਆਹੀ ਪੰਗਾ ਹੁੰਦਾ।
ਇਹ ਆਪਣਾ ਉੜ ਗਿਆ ਬਾਈ ਬੱਚਾ ਲੈ ਦੇਖੋ, ਬੜੇ ਗੱਲਾਂ ਹਲੇ ਕਰਦੇ ਉਹ ਤੇ।
ਆਹ ਲੰਘ ਗਿਆ।
ਵੈਸੇ ਤਾਂ ਵੈਸੇ ਤਾਂ ਚੰਗੀ ਤਰ੍ਹਾਂ ਢਾਂਗੀ ਤੇ ਲੱਗੀ ਹੋਈ ਆ, ਤੇ ਮੌਸਮ ਤੇ ਡਰ ਲੱਗਦਾ। ਕੱਲ ਇਸ ਟਾਈਮ ਬਾਈ ਬਹਿਰੀ ਆ ਗਈ ਤੀ, ਬਹਿਰੀ ਪੈ ਲੱਗੇ ਬੱਚੇ ਨੂੰ ਪੈਣ ਸਾਡੇ, ਤੇ ਮੈਂ ਉੱਪਰ ਕੱਪੜਾ ਲੱਤਾ, ਮੈਂ ਤਾਂ ਲੋਈ ਪਈ ਆ, ਲੋਈ ਲੱਤੀ ਵੀ ਤੀ ਇੱਥੇ, ਤੇ ਮੈਂ ਕੂਕਾ ਮਾਰ ਕੇ ਬਾਈ ਲੋਈ ਉੱਪਰ ਨੂੰ ਮਾਰੀ, ਉਹ ਸਾਲੀ ਬਹਿਰੀ ਆਉਂਦੀ ਆਉਂਦੀ ਨਾ ਏਦਾਂ ਇੱਕੋ ਦਮ ਮੁੜ ਗਈ, ਫੰਗ ਆਏ ਖੜਾ ਲੇ ਮਜ਼ਾ ਇੱਧਰ ਗਿਰ ਗਿਆ ਤਾਂ ਇਹਦਾ ਉਹ ਉੜ ਕੇ ਦੁਬਾਰੇ ਆਇਆ, ਤੇ ਹੁਣ ਆਹ ਅਚਾਨਕ ਨਿਕਲ ਗਈ ਕੋਲ ਤੇ।
ਹਾਂ। ਹਾਂ। <laughs> ਗੱਲ ਪੱਕੀ ਆ। ਬਾਹਰ ਨਹੀਂ ਲੈ ਜਾਣ ਦਾ ਕਬੂਤਰ ਸਾਡਾ ਉਹ ਗੁਰਦੁਆਰੇ ਦੇ ਵਿੱਚ ਗਿਰ ਗਿਆ ਤਾਂ, ਸ਼ੈੱਡ ਦੇ ਵਿੱਚ ਗਿਰ ਗਿਆ। ਹੂੰ। ਆ ਖੁੱਡਾ ਖੁੱਲਾ ਤਾਂ ਨਾ, ਚੱਲ ਕੋਈ ਨਹੀਂ, ਆ ਜੂ।
ਹਾਂ ਐਦਾਂ ਯਾਰ ਬਸ ਆਏ ਹੋ ਜਾਂਦਾ।
ਆਹੀ ਚੀਜ਼ ਤੇ ਡਰ ਲੱਗਦਾ ਯਾਰ, ਹੋਰ ਤਾਂ ਕੁਛ ਨਹੀਂ।
ਜਾਲ ਜਿਹੜਾ ਚੱਕਿਆ ਜਾਲ ਦਾ ਆ ਫਾਇਦਾ, ਜਾਲ ਦੇ ਵਿੱਚ ਰਹਿਣ ਦਾ ਹੁਣ ਇਹ ਨਹੀਂ।
ਹਾਂ। ਚਲੋ।
ਮੇਰਾ ਡਾਉਣੇ ਨੂੰ ਬਾਈ ਜੀ ਤਾਂ ਕਰਦਾ ਅੱਜ, ਅੱਜ ਕੋਈ ਚਾਂਸ ਨਹੀਂ ਤਾਂ ਡਾਉਣੇ ਦਾ ਹੈ ਨਾ, ਆ ਜਾਣਾ ਕੋਈ ਨਾ, ਕਿਤੇ ਨਹੀਂ ਜਾਂਦੀ ਹੈਗੀ।
ਚਲੋ ਕੋਈ ਨਹੀਂ, ਮੈਂ ਕਹਿੰਦਾ ਉੱਧਰ ਬਿੰਦੂ ਨਾਲ ਇੱਧਰ ਤਾਂ ਨਹੀਂ ਲੰਘ ਗਿਆ।
ਤਾਰਦਾ ਮੈਂ ਫਿਰ ਇਹਨੂੰ ਹੁਣ ਦੇਖ।
ਠੀਕ ਹੈ, ਠੀਕ ਹੈ, ਠੀਕ ਠੀਕ ਆ।
ਹਾਂ ਕਬੂਤਰ ਇੱਕ ਬੰਦ ਆ ਛਤਰੀ ਹੁਣ, ਹੁਣ ਤਾਂ ਬੰਨਣਾ ਪੈਣਾ।
ਆ ਬਾਹਰ ਬੰਦ ਇੱਕ ਇੱਧਰ ਬੰਦ।
ਬੜੀ ਹੋਈ ਤੀ ਇਹ ਆਪਾਂ ਨੇ ਤਿੰਨ ਘੰਟੇ ਬਾਅਦ ਤਾਰੀ ਛਤਰੀ ਪਰ।
ਹੂੰ। ਅੱਛਾ।
ਹਾਂ
ਚੱਲ ਹੁਣ ਦੋ ਉੜ ਲੈਣ ਦੇ, ਹੁਣ ਮਾਰ ਲੈਣ, ਪਰ ਸਾਲਾ ਬੈਰੀ ਤੇ ਡਰ ਲੱਗਦਾ ਭੈਣ ਚੋ, ਬੈਰੀ ਨਾ ਆ ਜਾਵੇ।
ਬੈਰੀ ਦਾ ਡਰ ਲੱਗਦਾ ਹੁਣ ਤਾਂ।
ਕੱਲ ਵੀ ਬੈਰੀ ਦਾ ਪੰਗਾ ਪੈ ਗਿਆ ਤਾ।
ਚੱਲ ਕੋਈ ਨਹੀਂ, ਹੁਣ ਤਾਂ ਅੱਜ ਬੱਦਲਬਾਈ ਦਾ ਹੁਣ ਇਹ ਕਿਹੜਾ ਮੈਂ ਪੱਟਣੀ ਆ, ਇਹਦਾ ਪੱਟ ਕੇ ਆਪਣੇ ਆਪ ਝਾੜ ਕੇ ਆਈ ਸਰ।
ਹੂੰ ਦੇਖੀ ਜਾਂਦੇ ਹੁਣ। ਅੱਛਾ।
ਹੁਣ ਜੇਕਣਾ ਕੋਈ ਉਹ ਦੇਖੂਗੇ ਕਿਤੇ ਹੋਏ, ਰੱਬ ਸੁੱਖ ਰੱਖੇ, ਬਾਜੀ ਬੂਜੀ ਛੱਡ ਲੂੰਗੇ, ਸ਼ੌਂਕ ਜਿਹਾ ਪੂਰਾ ਕਰ ਲੂੰਗੇ।
ਹੂੰ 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 ਨਾ ਨਾ ਆ ਜਾਣੀਆਂ ਹੁਣ, ਸ਼ੁਰੂ ਹੋ ਜਾਣੀਆਂ ਬਾਈ ਅਪ੍ਰੈਲ 'ਚ, ਅਪ੍ਰੈਲ 'ਚ ਆ ਜਾਂਦੀਆਂ, ਦੇਖ ਲੈਂਦੇ ਆ ਫਿਰ ਇੱਕ ਅੱਧੀ ਬਾਜੀ ਛੱਡ ਕੇ।
ਹੋਰ ਕਿਆ।
ਆ ਵੀ ਆ ਹੁਣ ਹੁਣ ਤਾਂ ਉਡਾ ਤੇ ਆਇਆ ਡੱਬਾ ਜਿਹਾ ਉਡਾ ਤਾ ਕਿਸੇ ਨੇ।
ਆ ਉੜ ਗਿਆ, ਚੱਲ ਉਹ ਵੀ ਡੱਬਾ ਜਿਹਾ ਕਿਸੇ, ਚੱਲ ਸਾਥ ਜਿਹਾ ਹੋ ਗਿਆ, ਡਰ ਜਿਹਾ ਲੱਗ ਰਿਹਾ ਕੱਲਾ ਉੜਦਾ ਯਾਰ।
ਹੂੰ ਹਾਂ, ਆਹੀ ਹੁੰਦਾ ਸਾਲਾ ਥੋੜ੍ਹਾ ਜਿਹਾ ਬੈਰੀ ਬੂਰੀ ਦਾ ਹੀ ਹੁੰਦਾ ਇਹ, ਹੋਰ ਤਾਂ ਚੱਲ ਕਿਆ ਇੱਥੇ ਵੀ ਵੈਰੀ ਨਾ ਪੈ ਜਾਵੇ।
ਹਾਂ,
ਕੱਲ੍ਹ ਸਾਡੇ ਦੇਖਦੀ ਦੇਖਦੀ ਹਲੇ ਬਾਈ ਕਹਿੰਦਾ ਹੀ ਤਾਂ, ਕਹਿੰਦਾ ਕਹਿੰਦਾ ਸਾਲੀ ਵੈਰੀ ਨਾ ਆ ਜਾਵੇ, ਸਾਲੀ ਕਿਤੇ ਪਤਾ ਹੀ ਨਹੀਂ, ਕਹਿੰਦਾ ਆ ਗਈ ਤਿੱਖੇ ਜਿਹੇ ਪਰਾਂ ਤੇ, ਕਹਿੰਦਾ ਆ ਗਈ।
ਮੌਸਮ ਜਿਹਾ ਲੱਗਿਆ ਹੁਣ
ਜਦ ਸਾਲੀ ਇੱਥੇ ਆ ਕੇ ਨਾ ਲੋਈ ਜੀ ਮਾਰੀ ਉੱਪਰ ਨੂੰ ਭਗਾ ਕੇ ਕਰਕੇ ਆਵਾਜ਼, ਤਾਂ ਸਾਲੀ ਭੱਜ ਗਈ।
ਦੇਖਣ ਨੂੰ ਤਾਂ ਐਂ ਲੱਗਦਾ ਵੀ ਜੰਗਲੀ ਕਬੂਤਰ ਆ।
ਹਾਂ, ਪਤਾ ਹੀ ਨਹੀਂ ਲੱਗਿਆ ਇੱਕੇ ਲਗਤ।
ਮੈਨੂੰ ਤਿੱਖੇ ਜਿਹੇ ਪਰਾਂ ਦੇ ਪਤਾ ਲੱਗ ਗਿਆ, ਮੈਂ ਕਿਹਾ ਵੈਰੀ ਹੋ ਆ।
ਅੱਛਾ। ਹੂੰ ਆ ਕਬੂਤਰ ਸਾਲਾ ਸ਼ੈੱਡ 'ਚ ਗਿਰ ਗਿਆ ਤਾਂ ਫਿਰ ਬਚਾ ਉਹ ਨਾਲ ਇੱਕ ਅੜਾਇਆ ਵਾ ਤਾਂ ਕੱਲ੍ਹ ਉਹਦੇ, ਤਾਂ ਕਰਕੇ।
ਹੂੰ
ਠੀਕ ਆ ਠੀਕ ਆ।
ਆ ਜਾਣਾ ਇਹਨੇ ਹੁਣ। ਚਲੋ ਠੀਕ ਆ ਬਾਈ ਫਿਰ ਚੱਲ।
ਕਾਰ ਦਾ ਵੀ ਟਾਈਮ ਹੋ ਗਿਆ। ਬਾਕੀ ਹੁਣ ਵੀਡੀਓ ਬਾਈ ਆਪਣੀ ਦੇਖੇ ਕਰੋ, ਹੁਣ ਗਾਹਾਂ ਗਾਹਾਂ ਇੰਟਰਸਟ ਕੇ ਹੋਣੀ ਆ ਆਪਣੀਆਂ ਵੀਡੀਓ, ਕਿਉਂਕਿ ਬਾਈ ਬਾਜ਼ੀਆਂ ਬੂਜੀਆਂ ਆ ਜਾਣੀਆਂ ਹੁਣ।
ਹਾਂ,
ਬਾਕੀ ਆਪਾਂ ਤੁਹਾਨੂੰ ਦੱਸਦੇ ਰਹੂੰਗੇ ਹਨਾ, ਜੋ ਵੀ ਆਪਣਾ ਕਬੂਤਰ ਜਿਹੜਾ ਵੀ ਛੱਡਦੇ ਆ, ਜਿੱਦਾਂ ਵੀ ਹੋਇਆ ਨਾ ਵੱਧ ਤੇ ਵੱਧ ਬਾਈ ਸ਼ੇਅਰ ਕਰਦੇ ਕਰੋ, ਵੀਡੀਓ ਵਧੀਆ ਲੱਗਦੀ ਲਾਈਕ ਕਰਦੇ ਕਰੋ।
ਕਰਿਓ ਕਮੈਂਟ, ਸ਼ੇਅਰ, ਲਾਈਕ ਕਰਿਓ ਮੇਰਾ ਵੀਰ, ਵੱਧ ਤੋਂ ਵੱਧ ਕਰਿਓ ਸਪੋਰਟ ਬਹੁਤ ਕਰੋ।
ਚਲੋ ਠੀਕ ਆ ਬਾਈ, ਹੈਂ ਦੇਖਦੇ ਆ ਇਹਨੂੰ ਵੀ ਹੁਣ, ਬਾਕੀ ਬਾਈ ਨੇ ਵੀ ਕੰਮ ਨੂੰ ਵੀ ਜਾਣਾ, ਬਾਕੀ ਦੇਖਦੇ ਇਹਨੂੰ ਤਾਰਦੇ ਆ ਬੱਚੇ ਨੂੰ। ਠੀਕ ਹੈ ਜੀ, <laughs> ਮਿਲਦੇ ਜੀ ਕਿਸੇ ਅਗਲੀ ਵੀਡੀਓ ਵਿੱਚ।
ਕੰਮ ਵਾਲਾ ਚਾਹ ਲੈ ਕੇ ਚਲੇ ਵੀ ਗਿਆ।
ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।